ਸ਼੍ਰੀ ਅਕਾਲ ਵੀਰੋ, ਮੈਂ saggu agriculture works, ਪਿੰਡ ਉਪਲੀ। ਇਹ ਸੁਹਾਗਾ ਆਪਾਂ 5210 ਲਈ ਤਿਆਰ ਕਰਾਇਆ ਜੀ ਬਾਈਆਂ ਨੇ। ਇਹ ਅੱਜ ਆਪਾਂ ਭੇਜਣਾ ਸਰਸੇ ਕੋਲ। ਤੇ ਜਿਹੜੀ ਇਹ ਸੁਹਾਗੇ ਦੀ ਲੰਬਾਈ ਹੈ ਜੀ, 12 ਫੁੱਟ ਲੰਮਾ ਹੈ ਤੇ ਐਂਗਲ ਨੂੰ 4 ਇੰਚੀ 2 ਸੂਤ ਯੂਜ਼ ਕੀਤਾ ਜੀ। ਤੇ ਬਾਕੀ ਜਿਹੜੀ ਇਹਦੇ ਵਿੱਚ ਲੱਕੜ ਯੂਜ਼ ਹੋਈ ਹੈ ਜੀ, ਉਹਦੀ ਮੋਟਾਈ ਹੈਗੀ ਹੈ 4 ਇੰਚੀ 1 ਇੰਚ, 12 ਇੰਚ ਦੀ ਇਹਦੀ ਟੱਕਰ ਆ ਜੀ। ਇਹਦਾ ਵਜਨ ਲਗਭਗ 6 ਕੁਇੰਟਲ ਦੇ ਨੇੜੇ ਹੋਊਗਾ ਜੀ। John Deere ਵਾਸਤੇ ਆਪਾਂ ਤਿਆਰ ਕੀਤਾ। ਇਹ ਸੁਹਾਗੇ ਦੇ ਵਿੱਚ ਦੋ ਆਪਸ਼ਨਾਂ ਦਿੱਤੀਆਂ ਨੇ ਜੀ ਆਪਾਂ। ਇਹ ਸੁਹਾਗਾ ਜਿਹੜਾ ਇਹ ਸੰਗਲਾਂ ਤੇ ਵੀ ਖਿੱਚ ਕੇ ਵੀ ਚੱਲੂਗਾ ਜੀ ਧੂਮਾ, ਤੇ ਇਸ ਨੂੰ ਆਪਾਂ ਲਿਫਟ 'ਚ ਵੀ ਐਡਜਸਟਮੈਂਟ ਕਰ ਲਾਂਗੇ ਜੀ। ਜਿਹੜੀ ਇਹਦੀ ਲਿਫਟ ਲੱਗੀ ਹੋਈ ਹੈ ਜੀ, ਵਿੱਚ ਕਹਿ ਦਿੰਦੇ ਆਪਾਂ ਪਲੇਟ ਦੀ, CNC machine ਦੀ ਕਟਿੰਗ ਨਾਲ ਹੋਈ ਹੋਈ ਆ। ਬਾਕੀ ਤੁਸੀਂ ਬਣਿਆ ਦੱਸਿਓ ਕਿਵੇਂ ਲੱਗ ਰਿਹਾ। ਜਿਹੜਾ ਇਹ ਮਾਡਲ ਤਿਆਰ ਕਰਦੇ ਜੀ ਆਪਾਂ, ਇਹ ਆਪਾਂ ਪੱਕੇ ਵਾਹਣ ਵਾਸਤੇ ਤਿਆਰ ਕਰਦੇ ਹਾਂ ਜੀ।